ਵੇਖੋ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਆਪ ਹੀ ਅਸਤੀਫਾ ਦੇ ਕੇ ਪਾਸੇ ਹੋ ਜਾਣ। ਜਿਹੜੇ ਵੱਡੇ ਵੱਡੇ ਬੁੱਢੇ ਠੇਰੇ ਲੀਡਰ ਆ, ਜਿਹਦੇ ਕਰਕੇ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਨਾਤਾ ਤੋੜਿਆ। ਨਾਤਾ ਕਿਉਂ ਤੋੜਿਆ ਸੀਗਾ? ਨਾਤਾ ਇਸ ਕਰਕੇ ਤੋੜਿਆ ਸੀ ਵੀ ਝੁੰਦਾ ਕਮੇਟੀ ਦੀ ਰਿਪੋਰਟ ਜਿਹੜੀ ਆ ਉਹਨੂੰ ਲਾਗੂ ਕੀਤਾ ਜਾਵੇ, ਜਿਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਪਾਰਟੀ ਦੀ ਲੀਡਰਸ਼ਿਪ ਨੌਜਵਾਨਾਂ ਦੇ ਹੱਥ ਹੋਣੀ ਚਾਹੀਦੀ ਹੈ ਤੇ ਨੌਜਵਾਨ ਕੋਈ ਪ੍ਰਧਾਨ ਚਾਹੀਦਾ, ਤੇ ਇਹਦੇ ਵਿੱਚੋਂ ਜਿਹੜੀ ਬੁੱਢੀ ਲੀਡਰਸ਼ਿਪ ਆ ਇਹਨੂੰ ਘਰ ਬਿਠਾ ਦਿਓ, ਮਾਰਗਦਰਸ਼ਕ ਮੰਡਲ 'ਚ ਭੇਜ ਦਿਓ। ਉਹੀ ਲੀਡਰਸ਼ਿਪ ਹੁਣ ਪੁਨਰ ਸੁਰਜੀਤ ਅਕਾਲੀ ਦਲ ਚ ਆ ਕੇ ਕਹਿੰਦੀ ਸਾਡਾ ਤੇ ਸਟੇਟਸ ਬਹੁਤ ਉੱਚਾ, ਸਾਡੇ ਵਾਸਤੇ ਤੇ ਇੱਕ ਵੱਖਰੀ ਕਮੇਟੀ ਬਣਨੀ ਚਾਹੀਦੀ ਹੈ। ਤੇ ਗਿਆਨੀ ਜੀ ਨੂੰ ਸਾਡੀ ਇੱਕ ਬੇਨਤੀ ਹੈ ਵੀ ਜੇ ਤੇ ਤੁਸੀਂ ਆਪ ਅਸਤੀਫਾ ਦੇ ਕੇ ਚਲੇ ਗਏ ਤੇ ਬਾ ਇੱਜ਼ਤ ਚਲੇ ਜਾਓ, ਜੇ ਨਾ ਗਏ ਤੇ ਇਹ ਬੁੱਢੀ ਲੀਡਰਸ਼ਿਪ ਨੇ ਆਉਣ ਵਾਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਨੂੰ ਕੱਢ ਕੇ ਮੱਖਣ ਦੇ ਜਿਵੇਂ ਵਾਲ ਕੱਢੀਦਾ ਉੱਦਾਂ ਕੱਢ ਕੇ ਬਾਹਰ ਰੱਖਣਾ ਤੁਹਾਨੂੰ। ਪ੍ਰਪੋਜ਼ਲ ਕੀ ਉਹਨਾਂ ਦੀ? 8 ਘੰਟੇ ਮੀਟਿੰਗ ਹੁੰਦੀ ਆ ਤੇ 8 ਘੰਟੇ ਮੀਟਿੰਗ ਦੇ ਵਿੱਚ ਫੈਸਲਾ ਇਹ ਹੁੰਦਾ ਵੀ ਆਪਣਾ ਜਿਹੜਾ ਸੰਵਿਧਾਨ ਉਹ ਰਜਿਸਟਰ ਹੋਣ ਵਾਸਤੇ ਗਿਆ, ਪਾਰਟੀ ਰਜਿਸਟਰ ਹੋਣ ਵਾਸਤੇ ਹੀ। ਉਹਦੇ ਆਉਣ ਤੋਂ ਬਾਅਦ ਆਪਾਂ ਸੰਵਿਧਾਨ ਅਨੁਸਾਰ ਆਪਣੀ ਪਾਰਟੀ ਨੂੰ ਰੀਆਰਗੇਨਾਈਜ਼ ਕਰਾਂਗੇ। ਜੇ ਰੀਆਰਗੇਨਾਈਜ਼ ਕਰਨਾਗੇ ਮਤਲਬ ਪ੍ਰਧਾਨ ਵੀ ਬਦਲਿਆ ਜਾਊਗਾ, ਬਾਕੀ ਸਭ ਬਦਲਿਆ ਜਾਊਗਾ। ਪੀਐਸਸੀ ਕਮੇਟੀ 'ਚ 25 ਮੈਂਬਰ ਪਾਏ, 25 ਮੈਂਬਰਾਂ ਦੇ ਵਿੱਚ ਜਿਹੜੇ 10 ਕੁ ਵੱਡੇ ਲੀਡਰ ਨੇ ਉਹਨਾਂ ਨੂੰ ਇਸ ਗੱਲ ਦਾ ਬੜਾ ਦੁੱਖ ਆ ਵੀ ਸਾਡੇ ਨਾਲ ਦੂਸਰੀ ਕਤਾਰ ਦੇ ਲੋਕ ਕਿਵੇਂ ਪਾਤੇ ਜੀ ਇਹਨਾਂ ਨੇ, ਸਾਡੀ ਤੇ ਇੱਕ ਵੱਖਰੀ ਕਮੇਟੀ ਹੋਣੀ ਚਾਹੀਦੀ ਸੀ, ਬਣਾ ਲਓ ਬਈ, ਕੋਈ ਗੱਲ ਨਹੀਂ। ਇਹੀ ਗੱਲ ਇਹਨਾਂ ਨੇ ਉਦੋਂ ਕੋਰ ਕਮੇਟੀ ਬਣਾਉਣੀ ਸੀ, ਫਿਰ ਕੋਰ ਕਮੇਟੀ ਇਸ ਕਰਕੇ ਨਹੀਂ ਬਣਾਈ ਗਈ। ਫਿਰ ਇਸ ਗੱਲ ਤੇ ਪਹਿਰਾ ਦਿੱਤਾ ਗਿਆ ਵੀ ਸੰਵਿਧਾਨ ਰਜਿਸਟਰ ਹੋ ਕੇ ਆ ਲੈਂਦੇ ਹੋ ਤਾਂ ਆਪਾਂ ਪੂਰੀ ਜਿਹੜੀ ਜਥੇਬੰਦੀ ਉਹਨੂੰ ਰੀਆਰਗੇਨਾਈਜ਼ ਕਰਾਂਗੇ। ਇਸ ਕਰਕੇ ਇਹ ਨਾ ਹੋਵੇ ਵੀ ਗਿਆਨੀ ਜੀ ਨੂੰ ਅਗਲੇ ਧੱਕੇ ਮਾਰ ਕੇ ਧੂਹ ਕੇ ਥੱਲੇ ਲਾਹ ਦੇਣ, ਆਪ ਚੱਲ ਜਾਣਗੇ ਤੇ ਚੰਗੇ ਰਹਿਣਗੇ। ਜਿਹੜੀ ਗੱਲ ਤੇ ਇਹ ਆ ਵੀ ਜੇ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਵੀ ਅਸੀਂ ਜਿਹੜੀ ਸਿੱਟ ਆ ਉਹਨੂੰ ਸਹਿਯੋਗ ਦੇਣ ਲਈ ਤਿਆਰ ਹਾਂ। ਇਹ ਜਿਹੜੇ ਰਾਜਾ ਸ੍ਰੀ ਰਾਜਾ ਨਾਭ ਕੰਵਲ ਸਾਹਿਬ ਨੇ, ਉਹਨਾਂ ਦੇ ਜਿਵੇਂ ਕਿਧਰੇ ਦਰਬਾਰ ਤੇ ਗਏ ਨੇ, ਫਿਰ ਮੈਂ ਉੱਥੇ ਗੱਲ ਆਉਂਦਾ ਮਰਿਆਦਾ ਦੀ ਜੇ ਗੱਲ ਕਰਦੇ, ਉੱਥੇ ਦੋ ਚੀਜ਼ਾਂ ਨੇ, ਮਜ਼ਾਰ ਵੀ ਆ ਤੇ ਗੁਰਦੁਆਰਾ ਵੀ ਆ, ਦੋ ਚੀਜ਼ਾਂ ਇਕੱਠੀਆਂ ਨਹੀਂ ਹੋ ਸਕਦੀਆਂ। ਇੱਥੇ ਤੇ ਜਥੇਦਾਰ ਅਕਾਲ ਤਖਤ ਨੂੰ ਜਾ ਕੇ ਉਹਦਾ ਨਿਰੀਖਣ ਕਰਕੇ ਤੇ ਉਹਦੇ ਤੇ ਆਦੇਸ਼ ਜਾਰੀ ਕਰ ਦੇਵੇ ਜੋ ਕਰਨੇ ਨੇ। ਅਗਲੀ ਗੱਲ, ਜਿਹੜੀ ਸਿੱਟ ਸੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ, ਇਨਫੋਰਮੇਸ਼ਨ ਅੰਦਰੋਂ ਮਿਲੀ, ਬਾਹਰ ਕਿੱਥੇ ਮਿਲਣੀ ਹੈ? ਉਹਨਾਂ ਨੇ ਜਾ ਕੇ ਜਾਂਚ ਕੀਤੀ ਆ ਵੀ ਇੱਥੇ ਕਿੰਨੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਖਰੀਦੇ ਗਏ ਨੇ, ਕਿੰਨੇ ਦੁਕਾਨਾਂ ਤੋਂ ਖਰੀਦੇ ਗਏ ਨੇ, ਕਿੰਨਿਆਂ ਦਾ ਕੋਈ ਰਿਕਾਰਡ ਹੀ ਨਹੀਂ ਹੈ। ਉਹਨਾਂ ਨੇ ਜਾਂਚ ਇਹ ਕੀਤੀ ਆ ਨਾ ਤੇ ਉਹਨਾਂ ਕਿਸੇ ਸਰੂਪ ਨੂੰ ਚੁੱਕਿਆ, ਨਾ ਉਹਦੇ ਤੇ ਕੋਈ ਟਿੱਪਣੀ ਕੀਤੀ, ਨਾ ਉਹਨੂੰ ਕੁਛ ਕਿਹਾ। ਤੇ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਜੀ 169 ਸਰੂਪ ਅਸੀਂ ਰਾਮ ਲਏ ਨੇ। ਉਹਨਾਂ ਨੂੰ ਇੱਦਾਂ ਨਹੀਂ ਸੀ ਕਹਿਣਾ ਚਾਹੀਦਾ। ਪਹਿਲੀ ਗੱਲ ਤੇ ਕੱਚੀ ਗੱਲ ਨਹੀਂ ਸੀ ਕਰਨੀ ਚਾਹੀਦੀ। ਪਹਿਲਾਂ ਉਹ ਕਰਦੇ ਵੀ ਹੈ ਕੀ ਹੈ ਵੀ ਸਾਡੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨਾ, ਇਹ ਮਜ਼ਾਰਾਂ ਨਾਲ, ਇਹਨਾਂ ਕਬਰਾਂ ਨਾਲ ਬਹੁਤ ਜੁੜੀਆਂ ਨੇ। ਅੰਮ੍ਰਿਤਸਰ ਦੇ ਵਿੱਚ ਤਾਰਾਂ ਵਾਲਾ ਪੁਲ ਸਿੰਗਲ ਸੀਗਾ, ਉਹਨੂੰ ਡਬਲ ਕਰਨਾ ਸੀ ਕਿਉਂਕਿ 8 ਲੇਨ ਬਣਾਉਣੀ ਸੀ, 4 ਲੇਨ ਬਣਾਉਣੀ ਸੀ। ਤੇ ਜਦੋਂ ਤਾਰਾਂ ਪੁਲ ਨਹਿਰ ਆਉਂਦੀ ਆ ਤੇ ਨਹਿਰ ਦੇ ਉੱਤੇ ਇੱਕ ਪੁਲ ਹੈਗਾ, ਉਹਨਾਂ ਪੁਲ ਹੋਰ ਬਣਾਉਣਾ ਵਾ। ਤੇ ਕਾਹਨ ਸਿੰਘ ਪੰਨੂ ਡੀਸੀ ਹੁੰਦੇ ਸੀ ਇੱਥੇ, ਤੇ ਉਹ ਨਹਿਰ ਦੇ ਕੰਢੇ ਤੇ ਇੱਕ ਮਜ਼ਾਰ ਬਣੀ ਸੀ। ਉਹਨਾਂ ਨੇ ਕੀ ਕੀਤਾ, ਮੁਸਲਮਾਨ ਭਾਈਚਾਰੇ ਦੇ ਜਿਹੜੇ ਲੋਕ ਸੱਦੇ, ਉਹਨਾਂ ਨੂੰ ਕਿਹਾ ਆਹ ਵੇਖੋ ਤੁਹਾਡੀ ਮਜ਼ਾਰ ਆ, ਇੱਥੇ ਅਸੀਂ ਪੁਲ ਬਣਾਉਣਾ ਤੇ ਇਹਨੂੰ ਪਿੱਛੇ ਕਰ ਦਈਏ। ਕਹਿੰਦਾ ਪਿੱਛੇ ਕੀ ਕਰਨਾ, ਢਾਹ ਦਿਓ ਇਹਨੂੰ, ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੁਸਲਮਾਨ ਭਾਈਚਾਰਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਕੋਈ ਸਾਡੀ ਕਨਫਰਮ ਮਜ਼ਾਰ ਨਹੀਂ ਹੈਗੀ ਇਹ, ਅਸੀਂ ਮਜ਼ਾਰ ਦੇ ਪੁਜਾਰੀ ਨਹੀਂ। ਇਹਨਾਂ ਮੀਨ ਟਾਈਮ ਗੱਲਾਂ ਕਰਦਿਆਂ ਕਰਦਿਆਂ ਉੱਥੇ ਇੱਕ ਸਿੱਖ ਡਰਾਈਵਰ ਆਇਆ, ਉਹਨੇ ਡੱਬਾ ਰੱਖਿਆ ਉੱਥੇ ਲੱਡੂਆਂ ਦਾ ਤੇ ਮੱਥਾ ਟੇਕਿਆ, ਰੁਪਈਆ 100 ਤੇ ਚਲਾ। ਤੇ ਮੁਸਲਮਾਨ ਕਹਿੰਦੇ ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਕਾਹਨ ਸਿੰਘ ਪੰਨੂ ਨੇ ਮੱਥੇ ਨੂੰ ਮਾਰਿਆ ਹੱਥ ਵੀ ਦੱਸੋ ਹੁਣ ਅਸੀਂ ਆਏ ਕਿਹੜੇ ਕੰਮ ਸੇ ਤੇ ਗੱਲ ਕਿਹਦੀ ਕਰਦੇ ਤੇ ਗੱਲ ਕਿੱਧਰ ਨੂੰ ਚੱਲੇਗੀ। ਉਹ ਫਿਰ ਮਜ਼ਾਰ ਜੀ ਉੱਥੋਂ ਪਿੱਛੇ ਕਰ, ਅੱਜ ਹੀ ਮਜ਼ਾਰ ਹੈਗੀ, ਲੋਕ ਮੱਥਾ ਟੇਕਦੇ ਨੇ। ਤੇ ਮੇਰੇ ਵੇਖਣ ਦੇ ਵਿੱਚ ਕਿਸੇ ਦੇ ਉੱਥੇ ਚਾਰ ਇੱਟਾਂ ਰੱਖੀਆਂ ਤੇ ਵਿੱਚ ਹਰੀ ਝੰਡੀ ਲਾਤੀ। ਉੱਥੋਂ ਮਜ਼ਾਰ ਬਣਦੀ ਬਣਦੀ ਉੱਥੇ ਜੇ ਮੰਨਤਾ ਪੂਰੀ, ਉੱਥੇ ਮੇਲਾ ਲੱਗਦਾ, ਲੋਕ ਜਾਂਦੇ ਨੇ, ਉੱਥੇ ਖੀਰਾਂ ਬਣਦੀਆਂ, ਉੱਥੇ ਪੂੜੇ ਬਣਦੇ, ਬੜਾ ਕੁਝ ਬਣਦਾ। ਇਹ ਹਾਲ ਆ ਸਾਡਾ। ਹੁਣ ਅਸੀਂ ਇਹ ਗੱਲ ਦੇ ਤੇ ਬਿਲਕੁਲ ਖਿਲਾਫ ਨਹੀਂ, ਅਸੀਂ ਕਹਿੰਦੇ ਵੀ ਠੀਕ ਆ, ਮਜ਼ਾਰ ਬਣੀ ਆ 1916 ਤੋਂ ਕੰਮ ਚੱਲਦਾ, ਚੱਲੀ ਜਾਣ, ਲੇਕਿਨ ਮਰਿਆਦਾ ਤਾਂ ਕੋਈ ਸੈੱਟ ਹੋਣੀ ਚਾਹੀਦੀ ਹੈ ਨਾ। ਤੁਸੀਂ ਗਲ ਪਈ ਜਾਓ ਜੀ ਮੁੱਖ ਮੰਤਰੀ ਨੇ ਆਹ ਕਰਤਾ ਜੀ, ਸਿੱਟ ਨੇ ਆਹ ਕਰਤਾ। ਕੀ ਕੀਤਾ ਸਿੱਟ ਨੇ ਮੁੱਖ ਮੰਤਰੀ ਨੇ? ਬਾਜਵਾ ਸਾਹਿਬ ਪੁੱਜ ਗਏ, ਚੰਨੀ ਸਾਹਿਬ ਚਲੇ ਗਏ ਨੇ, ਸੁਖਬੀਰ ਬਾਦਲ ਚਲੇ ਗਏ, ਅਸੀਂ ਨਿਖੇਧੀ ਕਰਦੇ ਹਾਂ, ਅਸੀਂ ਮੋਰਚਾ ਲਾ ਦਿਆਂਗੇ, ਰਾਜਾ ਸਾਹਿਬ ਨੂੰ ਕੋਈ ਠੇਸ ਨਹੀਂ ਪੁੱਜਣ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਸਾਨੂੰ ਤੇ ਸੁਖਬੀਰ ਸਿੰਘ ਬਾਦਲ ਹੋਣ ਤੋਂ ਪਹਿਲਾਂ ਕੋਈ ਆਸ ਨਹੀਂ ਹੈਗੀ। ਅਸੀਂ ਕਹਿੰਦੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਉੱਚਾ ਸਾਡੇ ਵਾਸਤੇ ਕੋਈ ਸਥਾਨ ਨਹੀਂ ਹੈਗਾ। ਸਾਡੇ ਵਾਸਤੇ ਮੱਕਾ ਵੀ ਉਹ ਤੇ ਮਦੀਨਾ ਵੀ ਉਹ, ਸਾਡੇ ਵਾਸਤੇ ਜਿਹੜਾ ਉਹ ਜਰੂਸਲਮ ਵੀ ਉਹ, ਸਭ ਕੁਝ ਸਾਡੇ ਵਾਸਤੇ ਉਹ। ਦੁਨੀਆ ਭਰ ਤੋਂ ਲੋਕ ਉੱਥੇ ਨਤਮਸਤਕ ਹੋਣ ਵਾਸਤੇ ਆਉਂਦੇ ਆ। ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਪਤਨੀ ਤੇ ਮਜੀਠੀਆ ਪਰਿਵਾਰ ਗਿਲਵਾਲੀ ਪਿੰਡ 'ਚ ਇੱਕ ਸਾਧ ਆ।
ਦਰਬਾਰ ਸਾਹਿਬ ਜਾਣ ਨਾ ਜਾਣ, ਉਹਦੇ ਡੇਰੇ 'ਚ ਮੱਥਾ ਜ਼ਰੂਰ ਟੇਕਣ ਜਾਂਦੇ। ਜਿਨ੍ਹਾਂ ਦੀ ਆਪਣੀ ਮਾਨਸਿਕਤਾ ਹੈਗੀ, ਉਹਨਾਂ ਤੋਂ ਅਸੀਂ ਕੀ ਆਸ ਰੱਖਾਂਗੇ ਅਸੀਂ? ਨਾਲੇ ਸੁਖਬੀਰ ਸਿੰਘ ਬਾਦਲ ਕੋਈ ਧਾਰਮਿਕ ਵਿਅਕਤੀ ਨਹੀਂ, ਉਹਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ। ਵੈਸੇ ਵੀ ਜਿਹੜਾ ਹੁੰਦਾ ਨਾ ਅਮੀਰ ਬੰਦਾ, ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਉਹਦਾ ਲੈਣਾ ਦੇਣਾ ਇੱਕੋ ਹੁੰਦਾ ਵੀ ਉਹਦੇ ਕੋਲ ਮਾਇਆ ਕਿਵੇਂ ਆਉਂਦੀ ਹੈ। ਤੇ ਸੁਖਬੀਰ ਸਿੰਘ ਬਾਦਲ ਬਾਰੇ ਤੁਹਾਨੂੰ ਦੱਸਦਾ ਵੀ ਉਹ ਡੇਰੇ ਤੇ ਜਾ ਕੇ ਆਪ ਮੱਥਾ ਟੇਕਦੇ, ਡੇਰੇ ਨੂੰ ਮੰਨਦੇ ਕਿ ਸਾਨੂੰ ਇੱਥੋਂ ਬਹੁਤ ਕੁਝ ਮਿਲਿਆ, ਤੇ ਫਿਰ ਉਹ ਡੇਰੇ ਦੇ ਖਿਲਾਫ ਕਿਉਂ ਹੋਣਗੇ ਜੀ? ਜਥੇਦਾਰ ਅਕਾਲ ਤਖਤ ਦੀ ਚੁੱਪ ਕੀ ਕਹਿੰਦੀ ਹੈ? ਸਾਡਾ ਨਿਸ਼ਾਨ ਸਾਹਿਬ ਜਿਹੜਾ ਲੱਗਦਾ ਨਾ, ਨਿਸ਼ਾਨ ਸਾਹਿਬ ਦੇ ਉੱਪਰ ਖੰਡਾ ਹੁੰਦਾ ਵਾ, ਨੇਜਾ ਹੁੰਦਾ ਵਾ। ਸਾਡੇ ਉੱਥੇ ਅਗਲਿਆਂ ਨੇ ਮੋਰ ਦੇ ਖੰਭ ਲਾਏ ਨੇ, ਕੀ ਇਹ ਜਾਇਜ਼? ਉਹਨਾਂ ਨੂੰ ਮਰਿਆਦਾ ਸਿਖਾਈ ਜਾ ਸਕਦੀ ਵੀ ਇਹ ਮਰਿਆਦਾ ਏਦਾਂ ਨਹੀਂ ਹੁੰਦੀ ਸਾਡੇ ਇੱਥੇ। ਲੇਕਿਨ ਵੋਟਾਂ ਦੀ ਖਾਤਰ ਅਸੀਂ ਜਿਹੜਾ ਵੀ ਜੋ ਵੀ ਕਰਨਾ, ਵੱਧ ਤੋਂ ਵੱਧ ਅਸੀਂ ਮਰਿਆਦਾ ਦੀ ਵੀ ਉਲੰਘਣਾ ਕਰਦੇ ਆ, ਪਰੰਪਰਾ ਦੀ ਵੀ ਉਲੰਘਣਾ ਕਰਦੇ ਆ, ਨਿਯਮਾਂ ਦੀ ਵੀ ਉਲੰਘਣਾ ਕਰਦੇ ਆ। ਪਹਿਲਾਂ ਸੁਖਬੀਰ ਸਿੰਘ ਬਾਦਲ ਗਏ, ਮੁੜ ਕੇ ਆਪਣੇ ਸਾਡੇ ਪ੍ਰਧਾਨ ਸਾਹਿਬ ਚਲੇ ਗਏ ਨੇ ਸ਼੍ਰੋਮਣੀ ਕਮੇਟੀ, ਫਿਰ ਡਾਕਟਰ ਚੀਮਾ ਚਲੇ ਗਏ ਨੇ। ਉਹਨਾਂ ਨੇ ਸਰਕਾਰ ਨੇ ਜਿਹੜੀ ਸੀ ਪਾਣੀ ਪੀ ਪੀ ਕੇ ਕੋਸਿਆ, ਗਲਤ ਕੀਤਾ ਭਗਵੰਤ ਮਾਨ ਨੇ। ਲੇਕਿਨ ਜਿਹੜੇ ਗੁਰਸਿੱਖ ਨੇ ਲੋਕ, ਉਹ ਇਸ ਗੱਲ ਨਾਲ ਖੜੇ ਨਹੀਂ ਵੀ ਸਾਨੂੰ ਨਹੀਂ ਪਤਾ ਕਿੱਦਾਂ ਇਹ 328 ਸਰੂਪਾਂ ਦਾ ਪਤਾ ਲੱਗਣਾ ਚਾਹੀਦਾ ਵੀ ਕਿੱਥੇ ਆ ਕਿੱਥੇ ਨਹੀਂ ਗਏ। ਤੇ ਜੇ ਇਸੇ ਤਰ੍ਹਾਂ ਹੀ ਅਸੀਂ ਜਿਹੜੀ ਸਿੱਟ ਦਾ ਵਿਰੋਧ ਕਰਦੇ ਰਵਾਂਗੇ, ਕਿਉਂਕਿ ਇਹ ਜਿਹੜੇ ਸਰੂਪ ਮਿਲਣੇ ਡੇਰਿਆਂ ਚੋਂ ਹੀ ਆ, ਹੋਰ ਕਿਤੋਂ ਨਹੀਂ ਮਿਲਣੇ। ਜੇ ਉਹਨਾਂ ਦਾ ਅਸੀਂ ਏਦਾਂ ਹੀ ਵਿਰੋਧ ਕਰਦੇ ਰਵਾਂਗੇ ਤੇ ਫਿਰ ਮੇਰਾ ਖਿਆਲ ਵੀ ਸਿੱਟ ਬਣਾਉਣ ਦੀ ਕੋਈ ਲੋੜ ਨਹੀਂ। ਮਾਮਲਾ ਪਾ ਦਿਓ, ਘੱਟੇ ਕੁੰਡੀਆਂ ਲਾ ਦਿਓ, ਠੰਡੇ ਬਸਤੇ 'ਚ ਪਾ ਦਿਓ ਤੇ ਸਿੱਟ ਨੂੰ ਕਹੋ ਜਾ ਕੇ ਅਦਾਲਤ 'ਚ ਕਹਿ ਦੇਣ ਵੀ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਸਬੂਤ ਨਹੀਂ ਮਿਲਿਆ, ਇਸ ਕਰਕੇ ਅਸੀਂ ਇਹ ਜਾਂਚ ਬੰਦ ਕਰਦੇ ਜੀ।